ਬਾਰਡਰ ਉੱਤੇ ਪੈਂਦੇ Punjab ਦੇ ਇਵਜ਼, ਕਹਿਣ ਦਾ ਭਾਵ ਕਿ ਇਸ ਤੋਂ ਪਹਿਲਾਂ ਨਸ਼ਿਆਂ ਵਿਰੁੱਧ ਯੁੱਧ, ਪਾਣੀ ਦੀ ਕਹਾਣੀ, ਪਾਣੀ ਦਾ ਯੁੱਧ ਤੇ ਹੁਣ ਭਾਰਤ ਪਾਕ ਵਾਲਾ ਯੁੱਧ। ਕਹਿਣ ਦਾ ਭਾਵ ਕਿ ਇਨ ਦਰਮਿਆਨ ਪਿਛਲੇ ਦਿਨੀ Punjab ਸਰਕਾਰ ਵੱਲੋਂ ਪਾਣੀਆਂ ਦੇ ਮੁਤੱਲਕ ਇੱਕ ਵਿਸ਼ੇਸ਼ ਇਜਲਾਸ ਸੱਦਿਆ ਸੀ। ਬੀਬੀਐਮਬੀ ਨਾਲ, ਕੇਂਦਰ ਸਰਕਾਰ ਨਾਲ, Punjab ਸਰਕਾਰ ਨਾਲ ਹਰਿਆਣਾ ਦਾ ਜਿਹੜਾ ਪਾਣੀ ਦਾ ਰੇੜਕਾ, ਇਹਦੇ ਬੀਬੀਐਮਬੀ ਦੇ ਇਰਦ ਗਿਰਦ ਉਹ ਮਾਮਲਾ ਜਿਹੜਾ ਹੈ ਮਾਣਯੋਗ Punjab and Haryana high court ਦੇ ਵਿੱਚ ਰਾਖਵਾਂ ਰੱਖਿਆ ਗਿਆ ਸੀਗਾ, ਅੱਜ ਉਹ ਆ ਗਿਆ। ਕੀ ਮਤਲਬ ਅਸਲ ਦੇ ਵਿੱਚ ਵੇਖਿਆ ਜਾਵੇ ਉਹ ਕੇਸ ਹੈ ਕੀ ਸੀ ਤੇ Punjab ਦੀ ਸਥਿਤੀ ਕੀ ਸਾਹਮਣੇ ਆਈ ਹੈ? ਖੈਰ, ਇਹ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ ਬਹੁਤ ਬਹੁਤ ਪਿੰਦਰ ਸਾਹਿਬ।
ਡਾਕਟਰ ਸਾਹਿਬ, ਕਈ ਯੁੱਧਾਂ ਤੇ ਜੰਗਾਂ ਦੇ ਦਰਮਿਆਨ ਬੀਬੀਐਮਬੀ ਵੱਲੋਂ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀਗਾ ਪਾਣੀਆਂ ਦੇ ਮੁਤੱਲਕ, ਫੈਸਲਾ ਉਹ ਮਾਣਯੋਗ ਹਾਈ ਕੋਰਟ ਵੱਲੋਂ ਰਾਖਵਾਂ ਰੱਖ ਲਿਆ ਗਿਆ ਸੀ ਤੇ Punjab ਦੀ ਵੱਡੇ ਪੱਧਰ ਉੱਤੇ ਨਜ਼ਰ ਸੀ। ਆਖਰ ਅੱਜ ਉਹ ਫੈਸਲਾ ਆ ਗਿਆ, ਕਿਵੇਂ ਦੇਖਦੇ ਆ ਇਸ ਆਏ ਫੈਸਲੇ ਨੂੰ?
ਦੇਖੋ ਪਿੰਦਰ ਸਾਹਿਬ, ਮੈਨੂੰ ਕੱਲ੍ਹ ਹੀ ਕਿਸੇ ਚੈਨਲ 'ਚ ਮੈਂ ਕਹਿ ਰਿਹਾ ਸੀ ਵੀ ਇਹ ਫੈਸਲਾ ਸਾਡੇ ਉਲਟ ਆਏਗਾ, ਕਿਉਂਕਿ ਕੱਲ੍ਹ ਜਿਹੜੀਆਂ ਪਲੀਡਿੰਗ ਮੈਂ ਦੇਖੀਆਂ, ਜਿੰਨੀਆਂ ਸੁਣੀਆਂ, ਉਹ ਪਲੀਡਿੰਗ ਜੋ ਅਸੀਂ ਉੱਥੇ ਦਲੀਲ ਦਿੱਤੀ, ਉਹ ਦਲੀਲ ਸਾਡੀ ਕੋਈ ਕਾਟ ਕਰਨ ਵਾਲੀ ਨਹੀਂ ਸੀ।
ਜੀ ਜੀ। ਹੂੰ
ਆਪਾਂ ਸਮਝੀਏ ਵੀ ਉੱਥੇ ਮੁੱਦਾ ਕੀ ਸੀ।
ਜੀ। ਹੂੰ
ਮੁੱਦਾ ਇਹ ਸੀ ਕਿ ਭਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਪ੍ਰਬੰਧਕੀ ਬੋਰਡ ਚਲਾ ਗਿਆ ਕੋਰਟ 'ਚ ਕਿ ਜੀ ਇਹਨਾਂ ਨੇ ਉੱਥੇ ਫੋਰਸ ਲਾਤੀ ਤੇ ਸਾਨੂੰ ਸਾਡਾ ਕੰਮ ਨਹੀਂ ਕਰਨ ਦਿੰਦੇ, ਇਹਨਾਂ ਨੂੰ ਕਹੋ ਆਪਦੀ ਫੋਰਸ ਵਾਪਸ ਲੈਣ ਤੇ ਸਾਡਾ ਕੰਮ 'ਚ ਅੜਿੱਕਾ ਨਾ ਪਾਉਣ।
ਹੂੰ ਜੀ।
ਗੱਲ ਇੰਨੀ ਸੀ।
ਹੂੰ ਹੂੰ
ਇਹਦੇ ਉੱਤੇ ਸਰਕਾਰ ਨੇ ਜਵਾਬ ਦਿੱਤਾ ਕਿ ਜੀ ਅਸੀਂ ਤਾਂ ਉੱਥੇ ਫੋਰਸ ਸਿਕਿਉਰਿਟੀ ਵਾਸਤੇ ਲਾਈ ਹੈ, ਸੁਰੱਖਿਆ ਵਾਸਤੇ ਲਾਈ ਹੈ, ਕਿਉਂਕਿ ਪਹਿਲਗਾਮ ਦੇ ਮਾਮਲੇ 'ਚ ਪਾਕਿਸਤਾਨ ਦੇ ਹਮਲੇ ਦਾ ਡਰ ਹੈ ਤੇ ਸਾਨੂੰ ਇਹ ਅਧਿਕਾਰ ਹੈ।
ਹੂੰ ਜੀ।
ਅਸੀਂ ਕਿੰਨੀ ਠੀਕ ਗੱਲ ਹੈ ਇਹਨਾਂ, ਚਲੋ ਇਹ ਸਟੈਂਡ ਲੈ ਲਿਆ, ਇਹ ਦਾਅ ਪੇਚ ਸਟੈਂਡ ਸੀ। ਲੋਕਾਂ ਨੂੰ ਤਾਂ ਇਹ ਕਿਹਾ ਵੀ ਅਸੀਂ ਪਾਣੀ ਰੋਕਣ ਵਾਸਤੇ ਲਾਈ ਹੈ। ਪਹਿਲੀ ਗੱਲ ਤਾਂ ਇਹੀ ਦੋ ਹੋ ਗਈਆਂ।
ਹੂੰ ਜੀ।
ਦੂਜਾ ਉਹ ਡੁਪਲੀਕੇਟ ਬਾਤ ਸਭ ਦੇ ਸਾਹਮਣੇ ਆਈ ਜਾਂਦੀ ਹੈ ਆਖਰਕਾਰ, ਜਿਵੇਂ ਇਹਨਾਂ ਦੇ ਵੀਡੀਓ ਅਗਲਿਆਂ ਨੇ ਦਿਖਾਤੇ, ਜਿਹੜੇ ਮੰਤਰੀ ਨੇ ਉਹ ਹਰਜੋਤ ਬੈਂਸ ਨੇ ਪਾਇਆ ਹੋਇਆ ਵੀ ਅਸੀਂ ਜਿੰਦਾ ਲਾਤਾ, ਅਸੀਂ ਫਲਾਣਾ ਕਰਤਾ।
ਹੂੰ ਹੂੰ
ਦੂਜਾ ਇਹਨਾਂ ਦਾ ਜਿਹੜਾ ਆਪੇ ਫਾਥੜੀਏ ਤੈਨੂੰ ਕੌਣ ਬਚਾਵੇ, ਇਹਨਾਂ ਨੇ ਜਿਹੜਾ ਇਜਲਾਸ ਹੋਇਆ, ਇਹਨਾਂ ਨੂੰ ਭੁਲੇਖਾ ਵੀ ਸਾਰੀਆਂ ਦੁਨੀਆ ਸੁਣਦੀ ਨਹੀਂ।
ਹੂੰ ਹੂੰ
ਉਹ ਇਜਲਾਸ 'ਚ ਇਹਨਾਂ ਨੇ ਆਪੋਜੀਸ਼ਨ ਦੀ ਜੋ ਭੰਡੀ ਕਰੀ ਇਸ ਮਾਮਲੇ 'ਚ
Punjab ਸਰਕਾਰ ਨੇ ਜੀ।
ਹਾਂ, ਜੇ Punjab ਸਰਕਾਰ ਕਿਉਂ, ਭਗਵੰਤ ਮਾਨ ਨੇ ਬਤੌਰ ਮੁੱਖ ਮੰਤਰੀ, ਹਰਪਾਲ ਸਿੰਘ ਚੀਮਾ ਨੇ ਬਤੌਰ ਮੰਤਰੀ, ਕਿ ਇਹਨਾਂ ਦੇ ਸਮੂਹ ਸਾਹਿਬ ਨੇ ਕੌਣ ਨੇ, ਉਹ ਵੀ ਕੋਈ ਮੰਤਰੀ ਨੇ।
ਹੂੰ ਹੂੰ ਓਕੇ। ਹੂੰ ਜੀ ਜੀ।
ਇਹ ਤਿੰਨਾਂ ਨੇ ਜਿੰਨਾ ਭੰਡਿਆ ਅਕਾਲੀ ਕਾਂਗਰਸੀਆਂ ਨੂੰ ਤੇ ਬੀਜੇਪੀ ਨੂੰ, ਉਨਾ ਸ਼ਾਇਦ ਹੀ ਕੋਈ ਭੰਡੇ।
ਹੂੰ ਓਕੇ।
ਸੋ ਉਹਦੇ ਨਾਲ ਗੱਲ ਤਾਂ ਗਾਹਾਂ ਦੀ ਗਾਹਾਂ ਜਾਂਦੀ ਹੋਈ ਆ ਵੀ ਇਹ ਤਾਂ ਆਪ ਹੀ ਲੜੀ ਜਾਂਦੇ ਨੇ, ਇਹਨਾਂ ਨੇ ਕੀ ਕਰਨਾ।
ਹੂੰ
ਹਰਿਆਣੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਆਈ ਵੀ ਪਾਰਟੀਆਂ ਵੱਖ ਹੋਣਾ। ਇੱਥੇ ਪਾਰਟੀਆਂ, ਕਿਉਂਕਿ ਭਗਵੰਤ ਮਾਨ ਨੂੰ ਆਇਆ ਮੈਂ ਪਾਣੀ ਬਚਾਉਣਾ। ਉੱਥੇ ਦਲੀਲ ਹੁਣ ਕਿਹੜੀ ਦੇਣੀ ਸੀ?
ਉੱਥੇ ਜਿਹੜੀਆਂ ਦਲੀਲਾਂ ਆਈਆਂ, ਛੋਟੀ ਛੋਟੀਆਂ ਤਿੰਨ ਗੱਲਾਂ ਮੈਂ ਦੱਸ। ਇੱਕ ਪਹਿਲੀ ਦਲੀਲ ਆਈ ਕਿ ਜੀ ਸਾਨੂੰ ਇਹ ਕੰਮ ਤੋਂ ਰੋਕਦੇ ਨੇ, ਉਹਦਾ ਇਹਨਾਂ ਨੇ ਜਵਾਬ ਦਿੱਤਾ ਜੀ ਅਸੀਂ ਨਹੀਂ ਕੰਮ ਤੋਂ ਰੋਕ ਰਹੇ, ਅਸੀਂ ਤਾਂ ਸਿਕਿਉਰਿਟੀ ਲਾਈ ਹੈ, ਸਿਕਿਉਰਿਟੀ ਲਾਉਣਾ ਸਾਡਾ ਹੱਕ ਹੈ। ਠੀਕ ਹੋ ਗਿਆ। ਕਿ ਅਦਾਲਤ ਨੇ ਨੋਟ ਕਰ ਲਿਆ ਵੀ ਇਹ ਕੰਮ ਨੂੰ ਨਹੀਂ ਰੋਕਣਗੇ, ਇਹ ਸਿਕਿਉਰਿਟੀ ਹੈ ਸਿਰਫ, ਸਾਡੀ ਸਿਕਿਉਰਿਟੀ ਗੱਲ ਮੰਨ ਲਈ ਅਦਾਲਤ ਨੇ।
ਹੂੰ
ਦੂਜਾ ਹਿੱਸਾ ਹੁਣ ਬਣਾਈ ਤਾਂ ਸਿਕਿਉਰਿਟੀ ਉਸ ਬਹਾਨਾ ਹੈ, ਹੈਗਾ ਤਾਂ ਪਾਣੀ ਹੀ ਰੋਕਣਾ।
ਹੂੰ
ਦੂਜਾ ਸਵਾਲ ਜਦ ਪਾਣੀ ਦਾ ਆਇਆ, ਪਾਣੀ ਦੇ ਸਵਾਲ ਦੇ ਉੱਤੇ ਐਡੀਸ਼ਨਲ ਸੋਲਿਸਿਟਰ ਇਹਨੇ ਜਿਹੜਾ ਬੀਬੀਐਮਬੀ ਦਾ ਵਕੀਲ ਹੈ, ਉਹਨੇ ਆਖਿਆ ਜੀ ਪਾਣੀ ਵੰਡਣਾ ਸਾਡਾ ਅਧਿਕਾਰ ਹੈ, ਰੂਲ ਜਿਹੜਾ ਸੱਤ ਉੱਨੀ ਸੌ ਚੁਹੱਤਰ ਦਾ ਹੈ, ਉੱਨੀ ਸੌ ਚੁਹੱਤਰ ਦੇ ਰੂਲ ਬਣੇ ਹੋਏ ਨੇ, ਉਹਦਾ ਸੱਤ ਰੂਲ ਦੇ ਤਹਿਤ ਅਸੀਂ ਪਾਣੀ ਵੰਡ ਸਕਦੇ ਹਾਂ ਤੇ ਜੇ ਕਿਸੇ ਨੂੰ ਕੋਈ ਝਗੜਾ ਹੋਵੇ ਕਿਸੇ ਵੀ ਸਟੇਟ, ਉਹ ਕੇਂਦਰ ਕੋਲ ਨੁਮਾਇੰਦਗੀ ਕਰਦੇ, ਆਪਦੀ ਪੇਸ਼ ਕਰਦੇ।
ਜੀ ਹੂੰ ਜੀ ਜੀ
ਤੇ ਇਹ ਦੋ ਤਰੀਕ ਨੂੰ ਕੇਂਦਰ ਨੇ ਹੁਕਮ ਨਾਲ ਇਹ ਪਾਣੀ ਵੰਡਿਆ ਹੋਇਆ, ਜਿਨ੍ਹਾਂ ਨੂੰ ਇਤਰਾਜ਼ ਉੱਥੇ ਜਾਣ, ਸਾਡੇ ਕੋਲ ਸਾਡਾ ਪਾਣੀ ਨਾ ਰੋਕਣ।
ਹੂੰ ਹੂੰ ਜੀ
ਠੀਕ ਹੋ ਗਿਆ। ਜਿਹੜਾ Additional Solicitor General of India Mister Jain ਨੇ ਹੈਗੇ ਉਹ ਬੀਜੇਪੀ ਦੀ, ਅੱਗੇ ਐਮਪੀ ਵੀ ਰਹੇ ਨੇ ਚੰਡੀਗੜ੍ਹ ਦੇ, ਉਹਨਾਂ ਨੇ ਕਿਹਾ ਕਿ ਜੀ ਜੇ ਇਹਨਾਂ ਨੂੰ ਕੋਈ ਝਗੜਾ ਹੈ ਤਾਂ ਇਹ ਫਿਰ ਕੇਂਦਰ ਕੋਲ ਪੇਸ਼ ਕਰਨ ਆਪਦੀ ਗੱਲ, ਉਹਨਾਂ ਨੇ ਵੀ ਇਹੀ ਕਿਹਾ।
ਹੂੰ ਜੀ ਹੂੰ ਹੂੰ
ਜਿਹੜੀ ਸਾਡੀ ਧਿਰ ਉਹ ਇਹ ਕਹੀ ਗਈ ਨਹੀਂ ਜੀ ਇਹ ਤੱਥ ਠੀਕ ਨਹੀਂ ਦਿੰਦੇ ਜੀ, ਆਹ ਨਹੀਂ ਦਿੰਦੇ। ਸਾਡੀ ਧਿਰ ਨੇ ਤਿੰਨ ਗੱਲਾਂ ਪੇਸ਼ ਹੀ ਨਹੀਂ ਕਰੀਆਂ।
ਹੂੰ ਜੀ ਓਕੇ।
ਕਿਵੇਂ? ਕਿ ਜੀ ਸੱਤ ਰੂਲ ਉੱਨੀ ਸੌ ਚੁਹੱਤਰ ਦਾ ਲਾਗੂ ਹੀ ਨਹੀਂ ਹੋ ਸਕਦਾ ਇਸ ਵੇਲੇ। ਕਿਉਂ ਨਹੀਂ ਲਾਗੂ ਹੁੰਦਾ?
ਹੂੰ
ਇਹ ਪਾਣੀ ਦੀ ਵੰਡ ਪਹਿਲਾਂ ਹੀ ਹੋ ਚੁੱਕੀ,
ਹੂੰ ਓਕੇ ਜੀ।
ਇਹ ਪਾਣੀ ਦੀ ਵੰਡ ਸਤੰਬਰ ਤੋਂ ਲੈ ਕੇ ਵੀਹ ਮਈ ਤੱਕ ਹੋ ਚੁੱਕੀ, ਬਿਲਕੁਲ ਆਪਦਾ ਆਪਦਾ ਹਿੱਸਾ ਆ ਗਿਆ। ਸੋ ਪਾਣੀ ਦੀ ਵੰਡ ਦਾ ਤਾਂ ਕੋਈ ਝਗੜਾ ਹੀ ਨਹੀਂ, ਕੋਈ ਰੌਲਾ ਹੀ ਨਹੀਂ ਹੈ।
ਹੂੰ ਹੂੰ ਹੂੰ
ਇਹ ਗਲਤ ਕਹਿ ਰਹੇ ਨੇ ਉਰੇ। ਦੂਜਾ, ਹੁਣ ਇਸ ਕਰਕੇ ਅਸੀਂ ਕੇਂਦਰ 'ਚ ਵੀ ਕਾਹਦਾ ਜਾਣਾ। ਹਰਿਆਣੇ ਨੇ ਆਪਦਾ ਪਾਣੀ ਤੀਹ ਮਾਰਚ ਤੱਕ ਲੈ ਲਿਆ ਸਾਰਾ। ਆਹ ਲਓ, ਆਹ ਅਸੀਂ ਤੁਹਾਨੂੰ ਚਾਰਟ ਦਿੰਦੇ ਨਾਲ ਵੀ ਇੰਨਾ ਪਾਣੀ ਵੰਡਿਆ ਸੀ ਜੀ, ਐਂ ਵੰਡਿਆ ਸੀ, ਆਹ ਰੂਲ ਹੈ, ਇਹਦੇ ਮੁਤਾਬਕ ਉਹਨੇ ਇੰਨਾ ਪਾਣੀ ਲੈ ਲਿਆ।
ਹੂੰ
ਕੋਈ ਚੀਜ਼ ਨਹੀਂ ਉੱਥੇ ਪੇਸ਼ ਕਰੀ।
ਹੂੰ
ਜਦ ਵੀ ਉਹਨੇ ਪਾਣੀ ਲੈ ਲਿਆ, ਉਸ ਤੋਂ ਬਾਅਦ ਉਹਨੇ ਆਖਿਆ, ਬੀਬੀਐਮਬੀ ਨੇ ਸਾਨੂੰ ਆਖਿਆ ਵੀ ਉਹ ਪਿਆਸਾ ਮਰਦਾ, ਉਹਨੂੰ ਕੁਛ ਪਾਣੀ, ਅਸੀਂ ਆਖਿਆ ਚਲੋ ਚਾਰ ਸੌ ਚਾਰ ਹਜ਼ਾਰ ਕਿਊਸਕ ਸਾਡੇ ਚੋਂ ਦੇ ਦਿਆ ਕਰੋ, ਇਹ ਪੇਸ਼ ਕਰਨਾ ਸੀ।
ਹੂੰ ਹੂੰ ਜੀ
ਇਹ ਜੀ ਇੰਨੇ ਦਿਨਾਂ 'ਚ ਚਾਰ ਹਜ਼ਾਰ ਕਿਊਸਕ ਜਾ ਰਿਹਾ, ਇੱਕ ਸੌ ਚਾਰ ਪਰਸੈਂਟ ਜਿਹੜਾ ਲੋਕਾਂ ਨੂੰ ਦੱਸਦੇ ਫਿਰਦੇ ਨੇ ਉੱਥੇ ਦੱਸ ਦੇਣਾ ਇੱਕ ਸੌ ਚਾਰ ਪਰਸੈਂਟ ਪਾਣੀ ਇਹ ਲੈ ਗਏ। ਫੇਰ ਵੀ ਇਹ ਕਹਿੰਦੇ ਨੇ ਕਿ ਸਾਨੂੰ ਪੀਣ ਨੂੰ ਪਾਣੀ ਨਹੀਂ ਦਿੱਤਾ ਜਾਂਦਾ। ਆਹ ਨਾਇਬ ਸਿੰਘ ਸੈਣੀ ਦੀ ਸਟੇਟਮੈਂਟ ਹੈ। ਉੱਥੇ ਉਹਨਾਂ ਦੇ ਹੱਕ ਦੀ ਤਾਂ ਕੋਈ ਗੱਲ ਹੀ ਨਹੀਂ ਕਰੀ। ਉਹਨਾਂ ਆਖਿਆ ਭਾਈ ਕਨ੍ਹਈਏ ਦੀ ਤਰ੍ਹਾਂ ਸਾਨੂੰ ਦਿਓ, ਕਿਉਂਕਿ ਸਾਡਾ ਪਾਣੀ ਲੈਣਾ ਚਾਹੁੰਦੇ ਨੇ। ਇਹ ਵੱਡੀ ਦਲੀਲ ਸੀ, ਉਹਦਾ ਬਿਆਨ ਪੇਸ਼ ਕਰਨਾ ਸੀ ਨਾਇਬ ਸਿੰਘ ਸੈਣੀ ਦਾ।
ਹੂੰ ਹੂੰ ਜੀ ਜੀ
ਕਿਆ ਦੇਖ ਲਓ, ਆਹ ਬੀਜੇਪੀ ਦੇ ਪ੍ਰਧਾਨ ਦਾ Punjab ਦੇ ਦਾ ਬਿਆਨ ਆ ਵੀ ਅਸੀਂ ਪਿਆਸਾ ਨਹੀਂ ਮਾਰਦੇ ਕਿਸੇ ਨੂੰ।
ਹੂੰ
ਜਾਖੜ ਸਾਹਿਬ ਦਾ ਬਿਆਨ ਪੇਸ਼ ਕਰਨਾ ਸੀ ਵੀ ਅਸੀਂ ਆਪਦੇ ਹਿੱਸੇ ਤੋਂ ਪਾਣੀ ਮੰਗ ਰਹੇ ਨੇ, ਬੀਬੀਐਮਬੀ ਨੂੰ ਸਾਡੇ ਹਿੱਸੇ ਤੇ ਕੋਈ ਅਧਿਕਾਰ ਨਹੀਂ।
ਹੂੰ ਹੂੰ ਜੀ।
ਠੀਕ ਹੋ ਗਿਆ। ਹੁਣ ਅਗਲੀ ਗੱਲ ਵੀ ਜਦ ਇਹ ਅਧਿਕਾਰ ਹੀ ਨਹੀਂ ਹੈ, ਉਹ ਹੁਣ ਕਹਿੰਦੇ ਸਾਨੂੰ ਪਿਆਸਾ ਮਾਰ ਰਹੇ ਨੇ। ਤਿੰਨ ਲੀਟਰ ਇੱਕ ਬੰਦੇ ਨੂੰ ਚਾਹੀਦਾ ਪਾਣੀ ਰੋਜ਼ ਪੀਣ ਨੂੰ, ਤੇ ਦੋ ਕਰੋੜ ਉਨਾਨਵੇਂ ਲੱਖ ਦੀ ਇਹਨਾਂ ਦੀ ਆਬਾਦੀ ਹੈ, ਇਹਨਾਂ ਨੂੰ ਅੱਠ ਕਰੋੜ ਸਤਾਸੀ ਲੱਖ ਲੀਟਰ ਪਾਣੀ ਚਾਹੀਦਾ। ਤੇ ਉਹ ਅੱਠ ਕਰੋੜ ਸਤਾਹਠ ਲੱਖ ਲੀਟਰ ਪਾਣੀ ਜਿਹੜਾ ਦੇਣਾ ਹੈ ਕਰੋੜ, ਤੇ ਉਹ ਪਾਣੀ ਤਾਂ ਪੈਂਤੀ ਕਿਊਸਕ ਹੀ ਬਣਦਾ ਸਾਰਾ,
ਹੂੰ।
ਅਸੀਂ ਤਾਂ ਚਾਰ ਹਜ਼ਾਰ ਕਿਊਸਕ ਦੇ ਰਹੇ ਹਾਂ।
ਹਰਿਆਣੇ ਨੂੰ ਜੀ।
ਫਿਰ ਮੰਨ ਲਓ ਨਹਾਉਣ ਧੋਣ, ਕੱਪੜੇ ਧੋਣ, ਸਬਜ਼ੀਆਂ, ਆਟਾ ਗੁੰਨਣ, ਹੱਥ ਧੋਣਾ, ਫਰਸ਼ ਧੋਣੇ, ਪਸ਼ੂਆਂ ਨੂੰ ਪਿਲਾਉਣਾ, ਇਹ ਸਾਰਾ ਰਲਾ ਕੇ ਵੀ ਡੇਢ ਸੌ ਲੀਟਰ ਪ੍ਰਤੀ ਬੰਦਾ ਬਣਦਾ। ਉਹਦੇ ਨਾਲ ਸਾਰਾ ਸਤਾਰਾਂ ਸੌ ਕਿਊਸਕ ਬਣਦਾ।
ਹੂੰ।
ਅਸੀਂ ਤਾਂ ਚਾਰ ਹਜ਼ਾਰ ਕਿਊਸਕ ਦੇ ਰਹੇ ਹਾਂ, ਢਾਈ ਗੁਣਾ ਦੇ ਰਹੇ ਹਾਂ ਫਿਰ ਵੀ।
ਹੂੰ। ਪਹਿਲਾਂ ਹੀ ਬਿਲਕੁਲ।
ਇਹ ਵੀ ਆਪਦਾ ਪਾਣੀ ਰਿਹਾ। ਹੁਣ ਬੀਬੀਐਮਬੀ ਧੱਕੇ ਨਾਲ ਉਹਨਾਂ ਨੂੰ ਪਚਾਸੀ ਸੌ ਦੇਣਾ ਚਾਹੁੰਦਾ ਹੈ।
ਹੂੰ।
ਦੂਜੀ ਗੱਲ, ਬੀਬੀਐਮਬੀ ਇਹ ਕਹਿ ਰਿਹਾ ਹੈ ਹੁਣ ਕਿ ਜੀ ਇਹਦੇ ਵਿੱਚੋਂ ਪਾਣੀ ਜਿਹੜਾ ਜਾਣਾ ਹੈ ਉਹ ਦਿੱਲੀ ਨੂੰ ਵੀ ਜਾਣਾ ਹੈ, ਰਾਜਸਥਾਨ ਨੂੰ ਵੀ ਜਾਣਾ ਹੈ। ਜੇ ਦਿੱਲੀ ਤੇ ਰਾਜਸਥਾਨ ਨੂੰ ਪਾਣੀ ਦੀ ਲੋੜ ਆ, ਉਹ ਸਾਤੋਂ ਮੰਗੇ ਨਾ, ਉਹ ਹਰਿਆਣਾ ਕਿਉਂ ਮੰਗਦਾ ਉਹਦੇ ਵਾਸਤੇ ਪਾਣੀ?
ਹੂੰ ਬਿਲਕੁਲ।
ਹਰਿਆਣੇ ਨੂੰ ਕਿੱਥੋਂ ਅਧਿਕਾਰ ਆ ਗਿਆ?
ਹੂੰ ਜੀ। ਹੂੰ ਹੂੰ ਹਾਂ।
ਅੱਜ ਤੱਕ ਹਰਿਆਣੇ ਨੇ ਇੱਕ ਦਿਖਾਓ ਉੱਥੇ ਮੀਟਿੰਗ 'ਚ ਰਿਹਾ ਹੋਵੇ ਵੀ ਸਾਨੂੰ ਪਾਣੀ ਦਿੱਲੀ 'ਚ, ਦਿੱਲੀ ਨੇ ਮੰਗਿਆ ਹੋਵੇ ਪਾਣੀ ਸਾਤੋਂ, ਸਾਡਾ ਪਾਣੀ ਜਾਣਾ ਹੈ।
ਹੂੰ ਹੂੰ ਹੂੰ।
ਹਰਿਆਣਾ ਚੌਧਰੀ ਬੰਦਾ, ਦੱਸੋ ਇਹਨੂੰ ਕਿੱਥੋਂ ਅਧਿਕਾਰ ਹੈ? ਸੋ ਇਸ ਕਰਕੇ ਇਹ ਪਾਣੀ ਦੀ ਵੰਡ ਦਾ ਰੌਲਾ ਨਹੀਂ। ਇਹ ਸੱਤ ਦੋ ਜਿਹੜੀ ਐਕਸਪਲੇਨੇਸ਼ਨ ਦਿੱਤੀ ਹੈ ਉੱਨੀ ਸੌ ਚੁਹੱਤਰ rule B B M B regulation of water ਦੇ ਰੂਲ ਹੈ ਜਿਹੜੇ, ਉਹਦਾ ਸੱਤ ਰੂਲ ਤੇ ਲਾਗੂ ਹੀ ਨਹੀਂ ਹੁੰਦਾ ਕਿਉਂਕਿ ਵੰਡ ਪਹਿਲਾਂ ਹੀ ਹੋ ਚੁੱਕੀ। ਉਹ ਜਿਹੜੀ ਦੂਜੀ ਐਕਸਪਲੇਨੇਸ਼ਨ ਤੁਸੀਂ ਕਿਹਾ ਵੀ ਉਹਦੇ ਤਹਿਤ ਤੁਸੀਂ ਉੱਥੇ ਜਾਓ ਦਿੱਲੀ ਕੋਲੇ, ਦਿੱਲੀ ਕੋਲ ਜਾਣ ਦੀ ਲੋੜ ਹੀ ਨਹੀਂ ਕਿਉਂਕਿ ਉੱਥੇ ਝਗੜਾ ਹੈ ਹੀ ਨਹੀਂ, ਉਹ ਤਾਂ ਸਾਡਾ ਹਿੱਸਾ ਮੰਗ ਰਹੇ।
ਹੂੰ ਹੂੰ ਹੂੰ।
ਸੋ ਅਸੀਂ ਕਰਕੇ ਬੇਨਤੀ ਕਰਦੇ ਹਾਂ ਵੀ ਬੀਬੀਐਮਬੀ ਨੂੰ ਰਿਸਟ੍ਰੇਨ ਕਰਿਆ ਜਾਵੇ ਕਿ ਉਹ ਸਾਡਾ ਹਿੱਸਾ ਖੋਹ ਕੇ ਹਰਿਆਣੇ ਨੂੰ ਨਾ ਦੇਵੇ,
ਹੂੰ ਜੀ ਚਾਹੀਦਾ।
ਇਹਨਾਂ ਤੇ ਰੋਕ ਲਗਾਈ ਜਾਵੇ।
ਹੂੰ ਬਿਲਕੁਲ ਚਾਹੀਦਾ ਸੀ।
ਇਹ ਬੈਠੀਆਂ ਕਰੀ ਜਾਣ, ਜਿੱਦੇ ਫੈਸਲਾ ਹੋ ਜੂ ਉਹਦੇ ਕਰੇ, ਉਹਨਾਂ 'ਚ ਰੋਕ ਲਾਈ ਜਾਵੇ।
ਹੂੰ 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 ਹੂੰ।
ਇਹ ਗੱਲ ਉੱਥੇ ਕਹੀ ਨਹੀਂ ਵੀ ਇਹਨਾਂ ਤੇ ਰੋਕ ਲਾਓ ਜੀ।
ਹੂੰ ਹੂੰ ਜੀ।
ਮੈਂ ਅੱਜ ਪਹਿਲੀ ਵਾਰੀ ਨਹੀਂ ਕਹਿ ਰਿਹਾ ਇਹ, ਮੈਂ ਤੁਹਾਨੂੰ ਤਾਂ ਦੱਸਦਾ ਕਿਉਂਕਿ ਇਹ ਆਪਣੀਆਂ ਚਮੜੀਆਂ ਬਚਾਉਂਦੇ ਨੇ, ਬਾਹਰ ਜਾ ਕੇ ਪ੍ਰਚਾਰ ਕਰਦੇ ਨੇ, ਉੱਥੇ ਚਮੜੀ ਬਚਾਉਂਦੇ ਨੇ।
ਹੂੰ ਜੀ ਜੀ। ਹੂੰ
Punjab ਦੇ ਵਿੱਚ Punjab ਤੋਂ ਬਾਹਰਲੇ ਬੱਚੇ ਦਾਖਲ ਹੁੰਦੇ ਸੀ ਐਮ ਬੀ ਬੀ ਐਸ 'ਚ, ਤੇ ਸਾਡੇ ਕਾਲਜਾਂ ਦੇ ਬੱਚਿਆਂ ਨੂੰ, Punjab ਦੇ ਬੱਚਿਆਂ ਨੂੰ ਹਰਿਆਣੇ 'ਚ, ਹਿਮਾਚਲ 'ਚ, ਚੰਡੀਗੜ੍ਹ 'ਚ, ਦਿੱਲੀ 'ਚ, ਰਾਜਸਥਾਨ 'ਚ ਕੋਈ ਦਾਖਲਾ ਨਹੀਂ ਦਿੰਦਾ ਸੀ।
ਹੂੰ।
ਅਸੀਂ ਇੱਥੇ ਪਾਇਆ, ਜੱਜ ਸਾਹਿਬ ਨੇ ਹੁਕਮ ਕਰਨ ਲੱਗੇ, ਚੀਫ ਜਸਟਿਸ ਸਾਹਿਬ, ਜਿਵੇਂ ਹੁਣ ਚੀਫ ਜਸਟਿਸ ਨੇ ਡਿਵੀਜ਼ਨ ਬੈਂਚ, ਕਿ ਜੀ ਅਸੀਂ ਤਾਂ ਹੁਕਮ ਕਰਦੇ ਹਾਂ ਵੀ ਜਿਹੜੇ ਇਹ ਪਟੀਸ਼ਨ ਜਿਨ੍ਹਾਂ ਨੇ ਪਾਈ ਆ ਇਹਨਾਂ ਨੂੰ ਇਜਾਜ਼ਤ ਦਿਓ।
ਹੂੰ ਹੂੰ ਜੀ।
ਇਹ ਸਾਰੀਆਂ ਪਾਰਟੀਆਂ ਮੇਰੇ ਸਾਹਮਣੇ ਨੇ ਜਿਹੜੀਆਂ ਉਹ ਸਹਿਮਤ ਨੇ। ਮੈਂ ਖੜਾ ਹੋ ਗਿਆ, ਮੈਂ ਜਾ ਕੇ ਸਾਡੇ ਵਕੀਲ ਨੂੰ ਕਿਹਾ ਅਸੀਂ ਕਾਹਦੇ ਵਾਸਤੇ ਸਹਿਮਤੀ ਦੇਣੀ ਆ? ਸਹਿਮਤੀ ਦੇ ਕੇ ਅਸੀਂ ਸੁਪਰੀਮ ਕੋਰਟ ਵੀ ਨਹੀਂ ਜਾ ਸਕਦੇ, ਅਸੀਂ ਨਹੀਂ ਸਹਿਮਤ, ਫੈਸਲਾ ਜਿਹੜਾ ਮਰਜ਼ੀ ਕਰ, ਇਹਨਾਂ ਕੋਲ ਅਧਿਕਾਰ ਹੈ।
ਹੂੰ।
ਉਹਨੇ ਖੜੇ ਹੋ ਕੇ ਕਿਹਾ, ਜੱਜ ਸਾਹਿਬ ਪੈ ਗਏ ਉਹਨੂੰ, ਜੇ ਇੱਥੇ ਅਫਸਰ ਕੰਪੀਟੈਂਟ ਨਹੀਂ ਹੈ, ਜੇ ਉਹਨੂੰ ਅਧਿਕਾਰ ਨਹੀਂ ਹੈ ਫੈਸਲਾ ਲੈਣ ਦਾ, ਮੈਂ ਕੋਈ ਟਾਈਮ ਹੋਰ ਨਹੀਂ ਦੇਣਾ ਸਰਕਾਰ ਨੂੰ। ਉਹਨੇ ਕਿਹਾ ਮੈਂ ਸਰਕਾਰ ਤੋਂ ਰਾਏ ਲੈਣੀ ਹੈ, ਸਰਕਾਰ ਤੋਂ ਪੁੱਛਣਾ। ਉਹ ਕਹਿੰਦਾ ਮੈਂ ਟਾਈਮ ਹੀ ਨਹੀਂ ਦੇਣਾ।
ਹੂੰ ਹੂੰ
ਠੀਕ ਹੋ ਗਿਆ। ਮੈਂ ਕਿਹਾ ਫਿਰ ਸਾਡੇ ਖਾਤੇ ਗੱਲ ਪੈ ਗਈ। ਮੈਂ ਜੀ ਉੱਠਿਆ, ਆਪਦੀ ਡਿਪਟੀ ਐਡਵੋਕੇਟ ਜਨਰਲ ਨੂੰ ਕਿਹਾ, ਮੈਂ ਕਿਹਾ ਜੀ ਗੱਲ ਇਹ ਹੈ ਵੀ ਮੈਂ ਤਾਂ ਕੰਪੀਟੈਂਟ ਹਾਂ, ਮੈਂ ਸਮਰੱਥ ਅਧਿਕਾਰੀ ਹਾਂ, ਮੈਨੂੰ ਅਧਿਕਾਰ ਹੈਗਾ, ਮੈਂ ਆਥੋਰਾਈਜ਼ਡ ਹਾਂ, ਮੈਂ ਇੱਥੇ ਹਲਫੀਆ ਬਿਆਨ ਦੇਣ ਨੂੰ ਤਿਆਰ ਹਾਂ ਜਾਂ ਹਲਫ ਜੇ ਕਹਿ ਕੇ ਜ਼ਬਾਨੀ ਕਹਿਣ ਨੂੰ ਤਿਆਰ ਹਾਂ ਕਿ ਕੋਰਟ ਫੈਸਲਾ ਜਿਹੜਾ ਮਰਜ਼ੀ ਕਰੇ, ਪਰ ਅਸੀਂ ਸਾਡੀ ਸਹਿਮਤੀ ਨਹੀਂ ਹੈ।
ਹੂੰ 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 ਜੀ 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 ਫਿਰ ਹੂੰ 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 ਹੂੰ
ਕੋਈ ਜ਼ਰੂਰੀ ਥੋੜ੍ਹਾ ਵੀ ਮੈਂ ਸਹਿਮਤ ਹੋਵਾਂ ਫੈਸਲੇ ਨਾਲ, ਕੋਰਟ ਨੂੰ ਆਪਣਾ ਹੱਕ ਹੈ, ਆਪਦਾ ਫੈਸਲਾ ਕਰੇ, ਅਸੀਂ ਨਹੀਂ ਸਹਿਮਤ ਹੁੰਦੇ।
ਹੂੰ
ਜੱਜ ਸਾਹਿਬ ਨੂੰ ਇਹ ਕਹਿਣਾ ਪਿਆ ਹਾਈ ਕੋਰਟ 'ਚ ਕਿ ਤੁਸੀਂ ਬਾਅਦ 'ਚ ਕਹਿ ਦਿਓ ਵੀ ਅਸੀਂ ਤਾਂ ਸਹਿਮਤ ਹੈ ਹੀ ਨਹੀਂ ਸੀਗੇ।
ਹੂੰ
ਔਰ ਫੈਸਲਾ ਸਾਡੇ ਹੱਕ 'ਚ ਹੋਇਆ ਜਦ ਮੈਂ ਅੜਿਆ ਰਿਹਾ, ਮੈਂ ਕਿਹਾ ਨਾ ਜੀ ਬਿਲਕੁਲ ਨਹੀਂ, ਅਸੀਂ ਕਿਉਂ ਸਹਿਮਤੀ ਦੇਵਾਂਗੇ?
ਹੂੰ
ਤੁਸੀਂ ਆਪਦੇ ਮੈਨੂੰ ਉਹਨੇ ਸਾਡੀ ਸਰਕਾਰ ਦੇ ਵਕੀਲ ਨੇ ਪੁੱਛਿਆ ਵੀ ਤੁਹਾਨੂੰ, ਮੈਂ ਕਿਹਾ ਜੀ ਮੈਨੂੰ ਕੇਸ ਹਰਾਉਣ ਥੋੜ੍ਹਾ ਭੇਜਿਆ, ਸਾਨੂੰ ਇਹ ਦੱਸਣ ਇਹਨਾਂ ਦਾ ਕਿਹੜਾ ਅਫਸਰ ਸੀ ਉੱਥੇ ਜਿਹਨੇ ਐ ਸਟੈਂਡ ਲਿਆ ਹੋਵੇ।
ਹੂੰ
ਐਡਾ ਵੱਡਾ ਮਾਮਲਾ Punjab ਦਾ, ਕਿਉਂਕਿ ਇਹ ਤੁੱਕੀ ਵੱਡੀ ਸਿਆਸਤ ਬਣਾ ਰਹੇ ਨੇ ਸਾਰੀ। ਭਗਵੰਤ ਮਾਨ ਸਰਕਾਰ ਨੇ, ਭਗਵੰਤ ਮਾਨ ਨੇ, ਇਹਦੇ ਮਿਨਿਸਟਰਾਂ ਨੇ ਇਹ ਸਿਆਸਤ ਬਣਾ ਕੇ ਸਾਰੀ ਪੱਟੀ ਮੇਸ ਕਰੀ ਹੈ। ਨਾ ਇਹਨਾਂ ਨੇ ਕੋਰਟ ਦਾ ਕੇਸ ਠੀਕ ਤਿਆਰ ਕਰਿਆ, ਨਾ ਇਹਨੇ ਅਸੈਂਬਲੀ 'ਚ ਠੀਕ ਕਰਿਆ, ਆਪਸ ਵਿੱਚ ਦੂਜੇ ਨੂੰ ਠਿੱਬੀ ਲਾਉਣ ਤੇ ਲੱਗੇ ਰਹੇ। ਸੋ ਇਹਦਾ ਮਤਲਬ
ਹੁਣ ਡਾਕਟਰ ਸਾਹਿਬ ਫੈਸਲਾ ਆਇਆ ਕੀ ਜਿਹੜਾ ਰਾਖਵਾਂ ਰੱਖਿਆ ਹੋਇਆ ਸੀਗਾ ਕੱਲ੍ਹ ਤੋਂ?
ਫੈਸਲਾ ਇਹ ਆ ਗਿਆ, ਕੋਈ ਰਾਖਵਾਂ ਕੋਈ ਫੈਸਲਾ ਇਹ ਆ ਗਿਆ ਵੀ ਇਹਨਾਂ ਨੇ ਲਿਖ ਕੇ ਦੇਤਾ ਕਿ ਇਹਨਾਂ ਦੀ ਫੋਰਸ ਕੋਈ ਦਖਲਅੰਦਾਜ਼ੀ ਨਹੀਂ ਕਰੇਗੀ ਬੀਬੀਐਮਬੀ ਦੇ ਕੰਮ 'ਚ, ਤੇ ਜਿਹੜਾ ਬੀਬੀਐਮਬੀ ਪਾਣੀ ਛੱਡ ਰਿਹਾ ਹੈ, ਜਿਹੜਾ ਦੋ ਤਰੀਕ ਨੂੰ ਸੈਕਟਰੀ ਨੇ ਕੇਂਦਰ ਦੇ ਨੇ ਫੈਸਲਾ ਕਰਤਾ ਉਹਨੂੰ ਲਾਗੂ ਕੀਤਾ ਜਾਵੇ।
ਹੂੰ ਜੀ ਹੂੰ
ਜੇ Punjab ਨੂੰ ਇਤਰਾਜ਼ ਹੈ ਤਾਂ ਜਿਹੜਾ ਉੱਨੀ ਸੌ ਚੁਹੱਤਰ ਦਾ ਸੱਤ ਰੂਲ ਹੈ ਉਹਦੀ ਐਕਸਪਲੇਨੇਸ਼ਨ ਦੋ ਹੈ, ਨੋਟ ਕਹਿ ਲਓ, ਐਕਸਪਲੇਨੇਸ਼ਨ ਕਹਿ ਲਓ, ਉਹਦੀ ਵਿਆਖਿਆ ਕਹਿ ਲਓ, ਉਹਦੇ ਤਹਿਤ ਉਹ ਭਾਰਤ ਸਰਕਾਰ ਕੋਲ ਪੇਸ਼ ਹੋ ਜਾਣਾ।
ਹੂੰ
ਭਾਰਤ ਸਰਕਾਰ ਨੇ ਸਾਨੂੰ ਕੀ ਦੇਣਾ?
ਹੂੰ
ਫੈਸਲਾ ਸਾਡੇ ਟੋਟਲ ਉਲਟ ਆਇਆ।
ਓਕੇ। ਇਹ ਫਿਰ ਜਿਹੜਾ ਆਪਾਂ ਮੰਨ ਲਓ ਕਿ ਵਿਸ਼ੇਸ਼ ਇਜਲਾਸ ਸੱਦਿਆ ਗਿਆ ਸੀ, ਉਹ ਉਹਦੇ ਮਾਇਨੇ ਮੂਹਣੇ ਕਿੱਥੇ ਗਏ ਉਹ?
ਉਹ ਕਾਹਦਾ ਰਹਿ ਗਿਆ? ਕਾਹਦੇ ਮਾਇਨੇ ਰਹਿ ਗਏ?
ਹੂੰ
ਮਾਇਨੇ ਤਾਂ ਤਾਂ ਹੁੰਦੇ ਜੇ ਉੱਥੇ ਇਕੱਠੇ ਹੁੰਦੇ, ਉੱਥੇ ਤੇ ਉਹਨਾਂ ਨੂੰ ਮਿਹਣੇ ਦੇ ਗਏ, ਉੱਥੇ ਤਾਂ ਗਲ ਪੈ ਗਏ ਉਹਨਾਂ ਦੇ।
ਹੂੰ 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 ਹੂੰ
ਜਦ ਤੁਸੀਂ ਕਿ ਤੁਹਾਡੇ ਖਿਆਲ ਚੋਂ ਇਜਲਾਸ ਸਾਰਾ ਪਬਲਿਕ 'ਚ ਰਿਲੇ ਹੋ ਰਿਹਾ ਸੀ, ਤੁਹਾਡੇ ਖਿਆਲ ਚੋਂ ਜੱਜਾਂ ਨੂੰ ਨਹੀਂ ਪਤਾ, ਤੁਹਾਡੇ ਖਿਆਲ ਚੋਂ ਵਕੀਲਾਂ ਨੂੰ ਨਹੀਂ ਪਤਾ ਵੀ ਕੀ ਹੋ ਰਿਹਾ, ਹਰਿਆਣੇ ਨੂੰ ਨਹੀਂ ਪਤਾ, ਹਰਿਆਣੇ ਨੇ ਤਾਂ ਇਹੋ ਜਿਹਾ ਕੋਈ ਜਲੂਸ ਨਹੀਂ ਕੱਢਿਆ।
ਹੂੰ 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 ਇਹ ਪਾਣੀ ਦੇ ਮਾਮਲੇ 'ਚ ਅੰਦਰਲੀ ਗੱਲ ਅੰਦਰ ਹੋਰ ਤੇ ਬਾਹਰ ਹੋਰ, ਇਸ ਤਰ੍ਹਾਂ ਦਾ ਪ੍ਰਚਾਰ ਹੈ।
ਔਰ Punjab ਦਾ ਪਾਣੀ ਬਿਲਕੁਲ ਇਹ ਕਰਿਆ ਇਹਨਾਂ ਨੇ ਜਾਣਬੁੱਝ ਕੇ ਆਪਣੀਆਂ ਵੋਟਾਂ ਵਾਸਤੇ। ਐਡਾ ਵੱਡਾ ਸੰਕਟ ਹੈ ਕਿ ਤੁਹਾਨੂੰ ਨਹੀਂ ਪਤਾ ਅਗਲਾ ਕੋਰਟ 'ਚ ਜਾਊਗਾ, ਤੁਸੀਂ ਇਕੱਠੇ ਤਾਂ ਰਹੋ, ਤੁਸੀਂ ਮਿਹਣੇ ਦੇਈ ਜਾਂਦੇ ਹੋ।
ਹੂੰ ਓਕੇ। ਹੂੰ ਹੂੰ ਹੂੰ
ਅਗਲੀ ਗੱਲ, ਮੇਰਾ ਇੱਕ ਲਾਸਟ ਸਵਾਲ ਆ ਬਸ।
ਜੀ।
ਇਹ ਦੋ ਹਜ਼ਾਰ ਬਾਈ ਚ ਫਰਵਰੀ ਚ ਆ ਗਈ, ਹਰਿਆਣੇ ਨੇ ਇਹ ਵੀ ਇੱਕ ਲਿਆ ਸਟੈਂਡ ਕਿ ਸਾਨੂੰ ਪਚਾਨਵੇਂ ਸੌ ਕਿਊਸਕ ਮਿਲਦਾ ਰਿਹਾ ਪਾਣੀ ਪਿਛਲੇ ਸਾਲਾਂ 'ਚ, ਦੋ ਹਜ਼ਾਰ ਬਾਈ ਮਈ ਚ, ਦੋ ਹਜ਼ਾਰ ਤੇਈ ਮਈ ਚ, ਦੋ ਹਜ਼ਾਰ ਚੌਵੀ ਮਈ ਚ ਪਚਾਨਵੇਂ ਸੌ ਕਿਊਸਕ ਕਿਵੇਂ ਜਾਂਦਾ ਸੀ? ਇਹ ਦੱਸਣ, ਅੱਜ ਹੀ ਕਿਉਂ ਜਾਗੇ ਨੇ? ਇਹ ਕਹਿੰਦੇ ਨੇ ਵੀ ਬਾਕੀ ਸਰਕਾਰਾਂ ਤਾਂ ਪਾਣੀ ਦੀਆਂ ਦੁਸ਼ਮਣ ਸੀਗੀਆਂ, ਇਹ ਤਾਂ Punjab ਦੇ ਖੈਰ ਖਵਾਹ ਨੇ ਨਾ।
ਹੂੰ
ਇਹ ਤਿੰਨ ਸਾਲ ਪਾਣੀ ਕਿਵੇਂ ਦਿੰਦੇ ਰਹੇ?
ਹੂੰ
ਤਿੰਨ ਸਾਲ ਜਿਹੜਾ ਇਹਨਾਂ ਦਿੱਤਾ, ਜੇ ਪਹਿਲੇ ਸਾਲ ਬੰਦ ਕਰਿਆ ਹੁੰਦਾ ਸ਼ਾਇਦ ਗੱਲ ਹੋਰ ਹੁੰਦੀ। ਉਹ ਤਿੰਨ ਸਾਲ ਦੇ ਕੇ ਅਗਲਾ ਦਾ ਉਹਨੂੰ ਕਹਿੰਦੇ ਅਸੀਂ ਰਾਈਟ ਅਕਰੂ ਕਰਨਾ। ਉਹ ਕਹਿੰਦੇ ਜੀ ਦੇਖੋ ਸਾਨੂੰ ਤਾਂ ਮਿਲਦਾ ਹੈ, ਐਤਕੀ ਬੰਦ ਕਰਿਆ ਇਹਨਾਂ ਨੇ। ਇਹ ਭਗਵੰਤ ਮਾਨ ਸਰਕਾਰ ਦੱਸਦੇ ਵੀ ਤਿੰਨ ਸਾਲ ਕਿਉਂ ਚੱਲਦਾ ਰਿਹਾ ਪਾਣੀ, ਕਿਉਂ ਦਿੰਦੇ ਰਹੇ? ਤੁਸੀਂ ਤਿੰਨ ਸਾਲ ਪਾਣੀ ਦਿੰਦੇ ਹੋ, ਤੁਸੀਂ ਦੋਸ਼ੀ ਵੀ ਠਹਿਰਾਈ ਜਾਂਦੇ ਹੋ, ਤੇ ਤੁਸੀਂ ਨਾਲ ਦੀ ਨਾਲ ਅਸੈਂਬਲੀ ਦੇ ਵਿੱਚ ਇੱਕ ਦੂਜੇ ਦੇ ਮਤਲਬ ਉਹਨਾਂ ਦੇ ਉਹਨਾਂ ਦੀ ਜੋ ਤੁਸੀਂ ਬੇ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੇ ਹੋ, ਮਾਫੀ ਮੰਗਣ, ਫਲਾਣਾ ਕਰਨ। ਮੈਂ ਕਹਿੰਦਾ ਉਹੋ ਜਿਹਾ ਤਾਂ ਬੰਦਾ ਲੜਾਈ 'ਚ ਨਹੀਂ ਕਹਿੰਦਾ ਕਿਸੇ ਨੂੰ, ਜਿਹੋ ਜਿਹਾ ਅਸੈਂਬਲੀ ਛੱਡ ਕੇ ਕਹਿ ਰਹੇ ਨੇ। ਫਿਰ ਆਹੀ ਰਿਜ਼ਲਟ ਆਉਣਾ ਸੀ। ਕਹਿੰਦੇ coming events cast their shadows before, ਪਿੰਡ ਦਾ ਗੁਹਾਰਿਆਂ 'ਚੋਂ ਹੀ ਦਿਖ ਜਾਂਦਾ।
ਹੂੰ
ਮੈਨੂੰ ਉਹਦੇ ਅਸੈਂਬਲੀ 'ਚ ਇਹਨਾਂ ਦਾ ਦਿਖ ਗਿਆ ਸੀ ਵੀ ਲੈ ਹੁਣ ਇਹ ਕੁਝ ਨਹੀਂ ਕਰ ਸਕਦੇ ਪਾਣੀ ਦੇ ਉੱਤੇ। ਜਿੱਦੇ ਕੱਲ ਮੈਂ ਇਹ ਪੜ੍ਹਿਆ ਰਾਤ ਨੂੰ ਬੈਠ ਕੇ ਵੀ ਇਹਨਾਂ ਨੇ ਉੱਥੇ ਕੀ ਪਲੀਡ ਕਰੀ ਹੈ, ਉਹਦੀ ਮੇਰੇ ਮਨ 'ਚ ਹੋ ਗਿਆ ਵੀ ਹੁਣ ਅਸੀਂ ਕੇਸ ਹਾਰਾਂਗੇ, ਜ਼ੋਰ ਲਾ ਲੈਣੇ, ਅਸੀਂ ਕੇਸ ਨਹੀਂ ਜਿੱਤਦੇ, ਕਿਉਂਕਿ ਰੋਜ਼ ਮੈਂ ਕੋਰਟਾਂ 'ਚ ਕੇਸ ਜਿੱਤ ਕੇ ਆਇਆ ਸਰਕਾਰ ਦੇ ਹਮੇਸ਼ਾ, ਕੱਢਣ ਜਿੰਨਾ ਮਰਜ਼ੀ, ਜਿੰਨਾ ਚਿਰ ਮੈਂ ਰਿਹਾ ਸਰਕਾਰ 'ਚ ਜਿਹੜਾ ਮਰਜ਼ੀ ਕੇਸ ਕੱਢ ਲੈਣ।
ਹੂੰ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਤੁਹਾਡੇ ਹੂੰ
ਜੇ ਅਸੀਂ ਇੱਥੇ ਇੱਕ ਅੱਧਾ ਕੇਸ ਦੋ ਹਾਰੇ ਵੀ ਹਾਂ, ਅਸੀਂ ਸੁਪਰੀਮ ਕੋਰਟ ਜਾ ਕੇ ਜਿੱਤ ਕੇ ਨਾਲ ਦੀ ਨਾਲ ਹੀ।
ਹੂੰ
ਇੱਕ ਵੀ ਕੇਸ ਨਹੀਂ ਹਾਰੇ ਅਸੀਂ ਕੋਰਟਾਂ 'ਚ। ਇਹ ਗੱਲਾਂ ਮਾਰਦੇ ਨੇ।
ਹੂੰ ਬਿਲਕੁਲ ਬਿਲਕੁਲ।
ਤੁਸੀਂ Punjab ਦੇ ਹਿੱਤਾਂ ਨੂੰ ਆਪਦੀ ਸਿਆਸਤ ਦੀ ਭੇਟ ਆਇਆ ਹੈ
ਤੁਹਾਡੇ ਬਾਰੇ ਡਾਕਟਰ ਸਾਹਿਬ ਇੱਕ ਧਾਰਨਾ ਵੀ ਹੈ ਕਿ ਸਰਕਾਰ ਦਾ ਕੋਈ ਵੀ ਕੇਸ ਤੁਸੀਂ ਹਾਰੇ ਨਹੀਂ ਕਦੇ ਵੀ, ਇਹ ਤੁਹਾਡੇ ਬਾਰੇ ਬਾਰੇ ਧਾਰਨਾ ਹੈ।
ਨਾ। ਬਿਲਕੁਲ, ਮੈਂ ਮੈਂ ਦਾਅਵੇ ਨਾਲ ਕਹਿਣਾ, ਕੱਢ ਕੇ ਦਿਖਾਉਣ ਮੈਡੀਕਲ ਕਾਲਜ ਦਾ ਇੱਕ ਹੀ।
ਹੂੰ ਹੂੰ
ਤੁਸੀਂ ਗੱਲਾਂ ਮਾਰਦੇ ਹੋ ਤੁਸੀਂ ਇੱਥੇ।
ਖੈਰ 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 ਡਾਕਟਰ ਸਾਹਿਬ, ਆਪਾਂ ਡਾਕਟਰ ਸਾਹਿਬ
ਮੈਂ ਸਿਰਫ ਇਹ ਕਹਿਣਾ, ਅਕਾਲੀ ਕਾਂਗਰਸੀਆਂ ਨੂੰ ਸੁਣੋ ਇੱਕ ਮਿੰਟ, ਅਕਾਲੀ ਕਾਂਗਰਸੀਆਂ ਨੂੰ ਗਾਲਾਂ, ਅਕਾਲੀ ਬੀਜੇਪੀ ਨੂੰ ਗਾਲਾਂ ਕੱਢਣੀਆਂ, ਕਾਂਗਰਸੀਆਂ ਨੂੰ ਇਹ ਮੰਦਾ ਚੰਗਾ ਬੋਲਣਾ ਬਿਲਕੁਲ ਗਲਤ ਸੀ।
ਹੂੰ
ਆਹ ਮੇਰੇ ਕੋਲ ਕਿਤਾਬ ਪਈ ਹੈ, ਵੱਡੇ ਇੰਜੀਨੀਅਰਾਂ ਦੀ ਲਿਖੀ ਹੋਈ ਹੈ।
ਜੀ।
ਆਰ ਐਸ ਗਿੱਲ, ਜਿਹੜੇ ਕੇ ਪੀ ਐਸ ਗਿੱਲ ਦੇ ਫਾਦਰ ਸੀ, ਉਹ ਜਨਰਲ ਮੈਨੇਜਰ ਰਹੇ ਨੇ ਤੀਨ ਡੈਮ ਦੇ, ਤੇ ਇੰਜੀਨੀਅਰ ਪਾਲ ਸਿੰਘ ਢਿੱਲੋਂ ਚੀਫ ਇੰਜੀਨੀਅਰ ਰਹੇ ਨੇ, ਇਸੇ ਪਾਣੀ ਦੇ ਝਗੜੇ 'ਚ ਕੇਸ ਰਿਪਰੈਜ਼ੈਂਟ ਕਰ ਰਹੇ ਨੇ, ਕਰਦੇ ਰਹੇ ਨੇ। ਉਹਨਾਂ ਦੋਹਾਂ ਦੀ ਕਿਤਾਬ 'ਚ ਸਪਸ਼ਟ ਹੁੰਦਾ ਹੈ ਕਿ ਉੱਨੀ ਸੌ ਇਕਿਆਸੀ ਤੱਕ ਸਵਾਏ ਦਰਬਾਰਾ ਸਿੰਘ ਤੋਂ ਜਿਹੜੇ ਸਾਈਨ ਕਰਾਏ ਗਏ, ਉਦੋਂ ਪਹਿਲਾਂ ਕੋਈ ਸਰਕਾਰ ਆ ਗਈ Punjab ਦੀ, ਉਹਨੇ ਡਟ ਕੇ ਲੜਾਈ ਕਰੀ ਹੈ। ਉਹ ਗੱਲ ਵੱਖਰੀ ਹੈ, ਸਾਡੀ ਸੁਣੀ ਨਹੀਂ ਗਈ।
ਹੂੰ
ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਅਸੀਂ ਡਟ ਕੇ ਲੜੇ ਹਾਂ। ਤੁਸੀਂ ਉਹਨਾਂ ਦੀ ਉਹ ਬੇਸਿਕਲੀ ਜਦੋਂ ਤੁਸੀਂ ਤਾਂ ਲੜੇ ਨਹੀਂ, ਤੁਸੀਂ ਤਾਂ ਪਾਣੀ ਦਾ ਸੌਦਾ ਕਰਤਾ।
ਹੂੰ ਹੂੰ ਬਿਲਕੁਲ।
ਸੋ ਇਸ ਕਰਕੇ ਗਲਤ ਹੈ ਜੋ ਕੁਛ ਉਹਨਾਂ ਨੇ ਕਿਹਾ।
ਹੂੰ
ਦੂਜੀ ਇੱਕ ਲਾਸਟ ਲਾਈਨ ਹੋਰ ਕਹਿ ਕੇ ਖਤਮ ਕਰਦਾ, ਕਿਉਂਕਿ ਮੇਰੇ ਗੈਸਟ ਵੀ ਆ ਗਏ ਨੇ।
ਜੀ ਜੀ ਜੀ।
ਇਹਨਾਂ ਨੇ ਆਖਿਆ ਵੀ ਅਸੀਂ ਡੈਮਾਂ ਦਾ ਕਾਨੂੰਨ ਖਤਮ ਕਰ ਦਿਆਂ।
ਹੂੰ
ਡੈਮਾਂ ਦਾ ਕਾਨੂੰਨ ਦੋ ਹਜ਼ਾਰ ਉੱਨੀ ਚ ਲੋਕ ਸਭਾ ਚ ਪਾਸ ਹੋਇਆ ਸੀ, ਦੋ ਹਜ਼ਾਰ ਇੱਕੀ ਚ ਪਾਸ ਹੋਇਆ ਰਾਜ ਸਭਾ ਚ। ਭਗਵੰਤ ਮਾਨ ਉਦੋਂ ਲੋਕ ਸਭਾ ਦਾ ਮੈਂਬਰ ਸੀ, ਭਗਵੰਤ ਮਾਨ ਦੱਸੇ ਕਿ ਉਹਨੇ ਉਦੋਂ ਡੈਮਾਂ ਦੇ ਕਾਨੂੰਨ ਤੇ ਕੀ ਸਟੈਂਡ ਲਿਆ ਸੀ, ਆਪਦਾ ਬਿਆਨ ਕੱਢ ਕੇ ਦਿਖਾਵੇ ਲੋਕਾਂ ਨੂੰ।
ਹੂੰ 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 ਜੀ ਜੀ।
ਦੂਜਾ, ਜੇ ਡੈਮਾਂ ਦਾ ਕਾਨੂੰਨ ਨਾ ਵੀ ਹੋਵੇ, ਬੀਬੀਐਮਬੀ Punjab ਦੇ ਪੁਨਰਗਠਨ ਕਾਨੂੰਨ ਦੇ ਸੈਕਸ਼ਨ ਅਠਾਹਠ ਦੇ ਤਹਿਤ ਬੀਬੀਐਮਬੀ ਸਰਵ ਸਮਰੱਥ ਹੈ। ਆਹ ਪਿਆ ਅਠਾਹਠ ਸੈਕਸ਼ਨ, ਜਿਹਨੇ ਦੇਖਣਾ ਦੇਖ ਲੇ, ਆਹ ਅਠਾਹਠ ਸੈਕਸ਼ਨ ਹੈ।
ਹੂੰ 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 ਜੀ ਜੀ ਜੀ।
ਅਠਾਹਠ ਸੈਕਸ਼ਨ ਦੇ ਅੰਡਰ ਇਹ ਡੈਮ ਪਹਿਲਾਂ ਹੀ ਪਾਣੀ ਵੰਡਣਾ, ਪਾਵਰ ਵੰਡਣੀ, ਇਹ ਸਾਰਾ ਤਿੰਨੇ ਬੈਰਜ, ਹਰੀਕੇ ਪੱਤਨ, ਰੋਪੜ ਤੇ ਫਿਰੋਜ਼ਪੁਰ। ਆ ਲਓ, ਆ ਲਾਈਨ ਮੈਂ ਆ ਮਾਰਕ ਕਰੇ ਹੋਏ ਨੇ, ਦੇਖ ਲਓ।
ਹੂੰ ਜੀ ਜੀ ਜੀ।
ਇਹ ਬੀਬੀਐਮਬੀ ਦੇ ਕੋਲ ਨੇ। ਇਹ ਕੀ ਰੌਲਾ ਪਾਈ ਜਾਂਦੇ ਵੀ ਅਸੀਂ ਡੈਮਾਂ ਦਾ ਕਾਨੂੰਨ, ਇਹਨੂੰ ਕਿਉਂ ਨਹੀਂ ਰੱਦ ਕਰਿਆ? ਆ ਹੁਣ ਜਿਹੜਾ ਇਜਲਾਸ ਸੀ, ਜੇ ਰੱਦ ਵੀ ਕਰੀਏ ਤਾਂ ਮਤਲਬ ਇਹਨਾਂ ਨੂੰ ਤਾਂ ਪਤਾ ਨਹੀਂ ਕਾਨੂੰਨ ਕੀ ਹੈ।
ਹੂੰ ਹੂੰ
ਰੱਦ ਤੁਸੀਂ ਡੈਮਾਂ ਦਾ ਕਾਨੂੰਨ ਕਰ ਦਿਓ, ਡੈਮਾਂ ਦਾ ਕਾਨੂੰਨ ਹੋਵੇ ਨਾ ਹੋਵੇ, ਤੁਹਾਡਾ ਤਾਂ ਡੈਮ ਪਹਿਲੇ ਹੀ ਉਹਨਾਂ ਦੇ ਅੰਡਰ ਹੈ।
ਹੂੰ ਜੀ ਜੀ
ਤੁਹਾਡਾ ਡੈਮ ਕਿਉਂ ਅੱਜ ਬਣਿਆ? ਉਹ ਤਾਂ ਇੱਕ ਗਿਆਰਾਂ ਛਿਆਹਠ ਨੂੰ ਅੰਡਰ ਚਲਾ ਗਿਆ ਜਦ ਕਾਨੂੰਨ ਬਣ ਗਿਆ।
ਹੂੰ
ਆ ਵਿੱਚ ਹੀ ਲਿਖਿਆ, ਪੜ੍ਹ ਕੇ ਸੁਣਾ ਦਵਾਂ ਮੈਂ। Bhakra Dam and reservoir and works attached thereto, Nangal Dam and Nangal hydel channel, ਜਿਹਦੇ ਉੱਤੇ ਇਹਨਾਂ ਨੇ ਹੁਣ ਲਾਇਆ force, and up to Kotla power house, the irrigation head works at Ropar, Harike and Firozpur. ਆ ਰੋਪੜ ਦਾ ਜਿਹੜਾ ਬੈਰਜ ਹੈ, ਹਰੀਕੇ ਦਾ ਜਿਹੜਾ ਬੈਰਜ ਹੈ, ਜਿੱਥੋਂ ਇਹ ਦੋ ਨਹਿਰਾਂ ਨਿਕਲਦੀਆਂ ਰਾਜਸਥਾਨ ਵਾਲੀਆਂ, ਇੰਦਰਾ ਗਾਂਧੀ ਕਨਾਲ, ਤੇ ਅੱਗੇ ਜਾ ਕੇ ਫਿਰੋਜ਼ਪੁਰ ਹੁਸੈਨੀ ਵਾਲੇ ਵਾਲਾ ਬੈਟਰ ਬੈਰਜ, ਤੇ ਅੱਗੇ ਲਿਖਿਆ ਭਾਖੜਾ ਪਾਵਰ ਹਾਊਸ। ਦੱਸੋ ਕਿਹੜੀ ਚੀਜ਼ ਹੈ ਇਹਨਾਂ ਕੋਲੇ? ਆ ਆ ਕਾਨੂੰਨ ਹੈ ਨਾ, ਇਹਨੂੰ ਕਿਉਂ ਨਹੀਂ ਰੱਦ ਕਰਿਆ ਫਿਰ?
ਹੂੰ
ਜੇ ਇੰਨੀ ਗੱਲ ਸੀ, ਇਹਨੂੰ ਰੱਦ ਕਰ ਦੇਣਾ, ਅਸੀਂ ਡੈਮਾਂ ਦਾ ਕਾਨੂੰਨ ਰੱਦ ਕਰਤਾ ਜੀ ਇੱਕੀ ਦਾ।
ਜੀ
ਕੀ ਗੱਲਾਂ ਲੋਕਾਂ ਨੂੰ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ।
ਹੂੰ ਹੂੰ ਜੀ ਜੀ ਬਿਲਕੁਲ।
ਸੋ ਇਸ ਕਰਕੇ ਇਹ ਸਾਰਾ ਇਹਨਾਂ ਦਾ ਕਸੂਰ ਹੈ, ਇਹ ਸਰਕਾਰ ਦਾ ਕਸੂਰ ਹੈ। ਸਰਕਾਰ ਨੇ ਸਿਰਫ ਆਪਦੀ ਵੋਟਾਂ ਦੇ ਲਾਲਚ 'ਚ, ਆਪਦੇ ਹੰਕਾਰ 'ਚ, ਇਕੱਲੇ ਚੱਲਣ ਦੀ ਗੱਲ ਕਰਕੇ, ਦੂਜਿਆਂ ਨੂੰ ਨਾਲ ਘੜੀਸਣ ਦੀ ਗੱਲ ਕਰਕੇ ਵੀ ਧੱਕੇ ਨਾਲ ਸਾਡੇ ਨਾਲ ਆਓ, ਦੂਜਿਆਂ ਨੂੰ ਇਸ ਨਾਲ ਕਿ ਇਹਨਾਂ ਨੂੰ ਮਜਬੂਰ ਕਰਕੇ ਇਹਨਾਂ ਦੀ ਮਜਬੂਰੀ ਹੋਵੇ ਸਾਡੇ ਨਾਲ ਖੜਨਾ, ਇਹਨਾਂ ਦੀ ਪੱਗ ਵੀ ਇਹਨਾਂ ਨੂੰ ਕਹੀ ਵੀ ਜਾਓ, ਟੋਕੀ ਵੀ ਜਾਓ, ਬੁਰੀ ਤਰ੍ਹਾਂ ਮਾਫੀ ਵੀ ਮੰਗਣ ਵਾਸਤੇ ਕਹੋ, ਨਾਲ ਇਹਨਾਂ ਦੀ ਮਜਬੂਰੀ ਹੋਵੇ ਸਾਡੇ ਨਾਲ ਰਹਿਣਾ। ਇਹ ਕਰਿਆ, ਇਹਦੇ ਵਿੱਚੋਂ ਹੀ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਏ ਦਾ ਪੈਂਦਾ ਲੋੜੇ ਪੱਟ।
ਬਿਲਕੁਲ ਬਿਲਕੁਲ।
E-Mission Punjabi.